ਜਿਵੇਂ ਉਹ ਛੋਟੀ ਜਿਹੀ ਕਹਾਣੀ ਹੈ ਨਹੀਂ, ਤੁਸੀਂ ਤਾਂ ਕਈ ਵਾਰ ਸੁਣੀ ਹੋਊਗੀ ਵੀ ਉਹ ਖੂਹ 'ਚ ਬਾਂਦਰ ਗਿਰ ਜਾਂਦਾ ਹੈਨਾ, ਵੀ ਉਹ ਭਾਈ ਕਹਿੰਦਾ ਵੀ ਜੇ ਮੈਂ ਕੱਢ ਲਿਆਉਂਗਾ ਮੇਰੇ ਸਕੇ ਪੜਾਈ ਨੂੰ ਭਾਈ ਨੂੰ ਰੱਸਾ ਫੜ ਕੇ ਖੜਾ ਦਿਓ।
ਹਾਂ ਹਾਂ।
ਕਹਿੰਦੇ ਉਹ ਰੱਸਾ ਫੜ ਕੇ ਖੜ ਜਾਂਦਾ, ਉਹ ਉਹ ਵਿਚਾਰਾ ਵਿੱਚ ਲਟਕਾਉਣ ਦੇ ਪਿੰਡ ਵਾਲੇ ਉਹਨੂੰ, ਜਦੋਂ ਮੋਢੇ ਤੇ ਬਾਂਦਰ ਰੱਖਿਆ ਹੁੰਦਾ ਉਹ ਖਿੱਚੀ ਆਉਂਦੇ, ਬਾਂਦਰ ਛਾਲ ਮਾਰਦਾ ਪਿੰਡ ਵਾਲਿਆਂ ਤੇ, ਪਿੰਡ ਵਾਲੇ ਰੱਸਾ ਛੱਡ ਕੇ ਭੱਜ ਜਾਂਦੇ, ਉਹਦਾ ਇਕੱਲਾ ਭਾਈ ਉਹ ਖੜਾ ਰਹਿ ਜਾਂਦਾ ਹੈ। ਫਿਰ ਉਹ ਪਿੰਡ ਵਾਲਿਆਂ ਨੂੰ ਦੱਸਦਾ, ਕਹਿੰਦਾ ਵੀ ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਮੇਰੇ ਭਾਈ ਨੂੰ ਰੱਸਾ ਫੜਾ ਦਿਓ, ਵੀ ਕਿਉਂਕਿ ਪਤਾ ਵੀ ਜਦੋਂ ਬਿਪਤਾ ਪੈਂਦੀ ਆ ਫਿਰ ਭਾਈ ਉਹ ਖੜਾ ਹੁੰਦਾ ਜੀ, ਭੈਣ ਭਰਾ ਹੀ ਖੜੇ ਹੁੰਦੇ ਆ ਜੀ।
ਇਹ ਨਹੀਂ ਛੱਡਦਾ। ਹਾਂ, ਸਹੀ ਗੱਲ।
ਜਿਵੇਂ ਉਹ ਇੱਕ ਕਹਾਵਤ ਆ ਵੀ ਕੋਈ ਵਿਚਾਰੇ ਦਾ ਇੱਕ ਭਰਾ ਨਾ ਥੋੜਾ ਜਿਹਾ ਕਮਜ਼ੋਰ ਸੀਗਾ, ਕੋਈ ਗਰੀਬ ਮਾੜ ਘੱਟ ਸੀਗਾ ਕਮਜ਼ੋਰ,
ਹੂੰ,
ਕੋਈ ਤਕੜਾ ਸੀਗਾ, ਕੋਈ ਨੌਕਰੀ ਪੇਸ਼ੇ ਵਾਲਾ ਹੋ ਜਾਂਦਾ, ਕੋਈ ਮਾਤੜ ਮੇਰੇ ਵਰਗਾ ਅਨਪੜ੍ਹ ਰਹਿ ਜਾਂਦਾ ਜੀ, ਹਨਾ। ਉਹ ਵਿਚਾਰੇ ਨੂੰ ਛੱਡ ਗਿਆ, ਬਰਾਤ ਨਾਲ ਲੈ ਕੇ ਗਿਆ।
ਅੱਛਾ ਜੀ।
ਉਹ ਕਹਿੰਦਾ ਵੀ ਛੱਡ, ਇਹ ਉੱਥੇ ਹਾਜ਼ਰ ਕਰਾਊਗਾ ਇਹਨੂੰ, ਇੰਨਾ ਟੌਰੀ ਫਾਈ ਨਹੀਂ ਹੈਗਾ, ਮੇਰੀ ਬਰਾਤ ਟੌਰੀ ਫਾਈਆਂ ਦੀ ਆ, ਹੈ ਨਾ ਜੀ। ਉਹ ਉੱਥੇ ਜਾ ਕੇ ਕਹਿੰਦੇ ਬਰਾਤ ਚਲੇ ਗਿਆ, ਉਹ ਭਾਈ ਨੂੰ ਛੱਡ ਗਏ।
ਹੂੰ।
ਉਹ ਗਾਹਾਂ ਜਿਹੜੇ ਬਰਾਤੀ ਹੁੰਦੇ ਆ ਉਹ ਇਮਤਿਹਾਨ ਪਾਉਣ, ਉਹ ਗਾਹਾਂ ਕਹਿੰਦੇ ਵੀ ਅੰਦਰ ਅਸੀਂ ਉਹਨੂੰ ਜਾਣ ਦੇਣਾ ਹੈ, ਜਿਹੜਾ ਮਤਲਬ ਸਾਡੇ ਤਾਂ ਪਿੰਡ ਦਾ ਰਿਵਾਜ ਆ ਵੀ ਅਸੀਂ ਤਾਂ ਸਾਹ ਪਹਿਲਾਂ ਜਿਹੜਾ ਛਿੱਤਰ ਮਾਰਦੇ ਆ, ਛਿੱਤਰ ਮਾਰਦੇ ਜੀ, ਵੀ ਜਿਹੜਾ ਛਿੱਤਰ ਖਾਊ ਉਹ ਅੰਦਰ ਜਾਊਗਾ,
ਹੂੰ <laughs> ਉਹ ਜਾਊਗਾ ਅੰਦਰ।
ਕਹਿੰਦੇ ਫਿਰ ਉੱਥੇ ਹੁਣ ਉੱਥੇ ਲੋਕ ਅਗਲੇ ਜਿਹੜੇ ਟੌਰੀ ਫਾਈ ਤਕੜੇ, ਅਗਲਾ ਕਹਿੰਦਾ ਇੱਕ ਤਾਂ ਇਹਨਾਂ ਦੀ ਬਰਾਤ ਆਈ, ਇੱਕ ਛਿੱਤਰ ਖਾਈਏ, ਕਿਹੜਾ ਜਾਊਗਾ ਜੀ, ਉਹ ਬਰਾਤ ਨਾਲ ਅੰਦਰ ਜਾਵੇ।
<laughs>
ਫਿਰ ਗਾਹਾਂ ਹੌਲੀ ਹੌਲੀ ਗੱਲ ਫੈਲਦੀ, ਪਿੱਛੇ ਉਹਦੇ ਭਾਈ ਨੂੰ ਕੋਈ ਉਹੀ ਉਹਨੂੰ ਵਿਚਾਰੇ ਨੂੰ ਕਹਿੰਦੇ ਸੁਨੇਹਾ ਜਾਂਦਾ, ਕਹਿੰਦੇ ਉਹ ਤੇਰੇ ਭਾਈ ਦੀ ਬਰਾਤ, ਕਹਿੰਦੇ ਕੀ ਹੋ ਗਿਆ, ਕਹਿੰਦੇ ਆਹ ਗੱਲ ਆ, ਕਹਿੰਦਾ ਯਾਰ ਮੈਨੂੰ ਲੈ ਕੇ ਚੱਲੋ।
ਹੂੰ।
ਉਹ ਭੱਜ ਕੇ ਜਾਂਦਾ, ਕਹਿੰਦੇ ਉਹ ਮੂਹਰੇ ਹੁੰਦਾ, ਕਹਿੰਦਾ ਕਹਿੰਦਾ ਇੱਕ ਸੌ ਛਿੱਤਰ ਮਾਰ ਲਓ, ਮੇਰੇ ਭਾਈ ਦੀ ਬਰਾਤ ਕਾਹਦੇ ਰੋਕੀ ਤੁਸੀਂ, ਮਾਰ ਲਓ, ਮੇਰੇ ਕਿਹੜੇ ਛਿੱਤਰ ਮਾਰਨੇ।
ਇਹ ਉਹ ਗੱਲ ਹੁੰਦਾ ਭਾਈ ਦਾ ਨਾ।
ਹਾਂਜੀ ਹਾਂ, ਉਹ ਵੀ ਆਪਣੇ ਆਪਣੇ ਜਦੋਂ ਆਪਣੇ ਖਾਤਰ ਕੋਈ ਮਤਲਬ ਕਹਿੰਦੇ ਹੁੰਦੇ ਨੇ ਆ ਡਾਂਗਾ ਪਰੇਟੀ ਛਿੱਤਰ ਪਰੇਟ ਖਾਣੇ ਆ, ਉਹ ਆਪਣੀ ਭੈਣ ਭਾਈ ਖਾਂਦੇ ਹੁੰਦੇ ਆ।
ਹੂੰ,
ਕੌਣ ਕਿਸੇ ਪਿੱਛੇ ਛਿੱਤਰ ਖਾਂਦਾ ਫਿਰਦਾ ਜੀ, ਆਪਣੀ ਖਾਂਦੇ ਹੁੰਦੇ ਆ ਜੀ, ਕੋਈ ਨਹੀਂ ਅੱਜ ਕੱਲ੍ਹ ਬਗਾਨਾ ਕਿਸੇ ਨੂੰ ਕੋਈ ਨਹੀਂ ਪੁੱਛਦਾ ਹੈਗਾ ਸਹੀ ਹੈ ਨਹੀਂ ਗੱਲ ਵੀਰ ਜੀ?
ਹੂੰ। ਜੀ। ਬਿਲਕੁਲ ਸਹੀ ਹੈ ਜੀ। ਅੱਜ ਕੱਲ੍ਹ ਰਿਸ਼ਤਿਆਂ ਦੀ ਉਮਰ ਬੜੀ ਜਿਹੜੀ ਹੈ ਛੋਟੀ ਹੋ ਗਈ ਹੈ ਨਾ। ਅੱਜ ਕੱਲ੍ਹ ਨਿੱਕੀ ਨਿੱਕੀ ਗੱਲ ਤੋਂ ਰਿਸ਼ਤੇ ਜਿਹੜੇ ਆ ਤਿੜਕ ਜਾਂਦੇ ਆ, ਆਕੜਾਂ ਕਰਕੇ ਰਿਸ਼ਤੇ ਤਿੜਕ ਜਾਂਦੇ ਆ, ਇਗਨੋਰੈਂਸ ਕਰਕੇ ਹੋ ਜਾਂਦੇ ਆ। ਇੱਕ ਜਾਮ ਦਾ ਬੰਦਾ ਕਹਿੰਦਾ ਮੈਂ ਕੀ ਲੈਣਾ ਕਿਸੇ ਤੋਂ, ਪਰ ਕੁਝ ਰਿਸ਼ਤੇ ਹੁੰਦੇ ਆ ਜਿਹੜੇ ਆਪਾਂ ਮਜ਼ਬੂਤ ਰੱਖਣੇ ਹੁੰਦੇ ਆ, ਜੇ ਨਾ ਰੱਖੀਏ ਤਾਂ ਫਿਰ ਬਹੁਤ ਕੁਛ ਸਾਡਾ ਖਿਲਾਰਾ ਪੈ ਜਾਂਦਾ, ਮਾਂ ਪਿਓ ਦਾ ਹੁੰਦਾ ਸਾਡਾ ਹੈ ਨਾ, ਜਾਂ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ। ਖਿਲਾਰਾ ਪੈ ਜਾਂਦਾ। ਹਾਂਜੀ ਹਾਂਜੀ।
ਜੇ ਉਹ 'ਚ ਸਾਥ ਨਾ ਹੋਵੇ ਇੱਕ ਦੂਜੇ ਦਾ ਤੇ ਸਾਰਾ ਘਰ ਬਰਬਾਦ ਕਰ ਹੋ ਜਾਂਦਾ, ਜੇ ਦੋਨਾਂ ਦਾ ਸਾਥ ਹੋਵੇ, ਵਧੀਆ ਸੋਚ ਹੋਵੇ ਮਿਲਦੀ, ਉਹੀ ਸਵਰਗ ਬਣ ਜਾਂਦਾ, ਹੈ ਨਾ।
ਹੂੰ ਘਰ ਬਰਬਾਦ। ਉਹੀ ਸਵਰਗ ਬਣ ਜਾਂਦਾ। ਹਾਂ, ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਇੱਕ ਘਰ ਹੁੰਦਾ ਨਾ, ਇੱਕ ਹਨਾ ਸਵਰਗ ਬਣ ਜਾਂਦਾ। ਜਿੱਥੇ ਜਿਵੇਂ ਕਹਿੰਦੇ ਹੁੰਦੇ ਆ ਵੀ ਉਹ ਮਤਲਬ ਘਰ ਵਾਲਾ ਕੋਈ ਚੰਗਾ, ਉਹਨੂੰ ਘਰ ਜਿਵੇਂ ਕਹਿੰਦੇ ਕੋਈ ਪਤਨੀ ਵੀ ਚੰਗੀ ਆ ਜੇ, ਹਨਾ, ਇੱਕ ਹੁਣ ਮਿਸਤਰੀ ਮਕਾਨ ਬਣਾ ਜਾਂਦਾ ਜੀ, ਪਤੀ ਪਤਨੀ ਤਾਂ ਬਣ ਗਈ, ਉਹ ਘਰ ਬਣ ਗਿਆ, ਉਦੋਂ ਗਾਹਾਂ ਬੱਚੇ ਵੀ ਲਾਇਕ ਨਿਕਲੇ ਆਏ, ਕਹਿੰਦੇ ਉਹ ਉਹ ਸਵਰਗ ਬਣ ਜਾਂਦਾ, ਹਨਾ ਜੀ।
ਹਾਂ, ਹਾਂ, ਹਾਂ,
ਐਵੇਂ ਹੁਣ ਜੇ ਆਪਾਂ ਕਿਸੇ ਤੇ ਬੰਦਸ਼ਾਂ ਲਾਈ ਜਾਂਦੇ ਆ, ਬੰਦਸ਼ਾਂ ਲਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਅੱਜ ਕੱਲ੍ਹ ਇਹ ਚੱਲਦਾ ਨਾ, ਅੱਜ ਕੱਲ੍ਹ ਈਗੋ ਹੋ ਗਈ ਜੀ।
ਹੂੰ।
ਅਗਲਾ ਕਹਿੰਦਾ ਤੂੰ ਮੇਰੇ ਹਿਸਾਬ ਨਾਲ ਚੱਲ,
ਮੈਂ ਜੋ ਕਹਿ ਰਿਹਾ ਉਹ ਵੀ ਹੋਣਾ ਚਾਹੀਦਾ, ਤੂੰ ਆਪਦੀ ਨਾ ਸੁਣਾ ਬੰਦਾ ਕਹਿੰਦਾ ਮੈਨੂੰ ਨਾ।
ਉਹਦੇ ਵਿੱਚ ਹਾਂਜੀ ਹਾਂਜੀ, ਉਹਦੇ ਵਿੱਚ ਦੋਏ ਤਰ੍ਹਾਂ ਦੁੱਖ ਪਾਉਂਦੀਆਂ ਜੀ। ਜਿਵੇਂ ਹੁਣ ਫਰਜ਼ ਕਰੋ ਆਪਣੀ ਆਹ ਬਾਂਹ ਆ ਜੀ, ਹੁਣ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਆਹ ਬਾਂਹ ਆਪਣੀ ਨੂੰ ਜ਼ੋਰ ਨਾਲ ਘੁੱਟ ਕੇ ਫੜ ਲਓ, ਜਿਵੇਂ ਉਹ ਵੀ ਘੁੱਟ ਲਓ ਇਹਨੂੰ ਆਹ ਹੱਥ ਨਾਲ।
ਹੂੰ ਹੂੰ ਹਾਂ ਹਾਂ ਹੂੰ
ਜੇ ਮੈਂ ਤੁਹਾਨੂੰ ਘੁੱਟ ਲਈ, ਮੈਂ ਤੁਹਾਨੂੰ ਥੋੜ੍ਹਾ ਕੁ ਚਿਰ ਪੰਜ ਕੁ ਮਿੰਟ ਬਾਅਦ ਪੁੱਛਾਂ ਵੀ ਵੀਰ ਜੀ ਤੁਹਾਡੀ ਕਿਹੜੀ ਬਾਂਹ ਦਰਦ ਕਰਦੀ ਆ, ਤੁਸੀਂ ਮੈਨੂੰ ਕਹੇਂਗੇ ਉਹ ਯਾਰ ਆਹ ਵੀ ਦਰਦ ਕਰਦੀ ਆ, ਜਿਹਨੇ ਘੁੱਟ ਕੇ ਫੜੀ ਹੋਈ ਆ ਇਹ ਦੋਏ ਦੋਏ ਹੱਥ ਦਰਦ ਕਰਦੇ ਆ, ਜਿਹਨੂੰ ਘੁੱਟ ਕੇ ਫੜੇ ਹੋਇਆ ਆ ਵੀ ਦਰਦ, ਇਹ ਤਾਂ ਦੁਖਣਾ ਹੀ ਦੁਖਣਾ, ਜਿਹਨੇ ਘੁੱਟ ਕੇ ਫੜਿਆ ਹੋਇਆ ਉਹ ਵੀ ਦਰਦ, ਦੋਏ ਦਰਦ ਕਰਦੇ ਆ, ਹੈ ਨਾ?
ਹਾਂ <chuckles> ਹਾਂ ਹੂੰ
ਸਮਝਦੇ ਮੇਰੀ ਗੱਲ?
ਹਾਂ, ਸਹੀ ਗੱਲ ਆ।
ਜੇ ਮੈਂ ਤੁਹਾਨੂੰ ਕਹਾਂ ਵੀ ਇਹਨੂੰ ਇਹਨੂੰ ਵੀ ਮਤਲਬ ਨਹੀਂ ਵੀ ਜੇ ਮੈਂ ਤੁਹਾਨੂੰ ਕਹਾਂ ਵੀ ਕੰਮ ਵੀ ਜਿਹੜਾ ਫੜਿਆ ਹੋਇਆ ਹੱਥ ਇਹ ਕੰਮ ਕਰੂ ਪ੍ਰੋਪਰ, ਤੁਸੀਂ ਕਹੋਗੇ ਯਾਰ ਨਹੀਂ ਇਹ ਤਾਂ ਵੀ ਜਿਹਨੇ ਫੜਿਆ ਹੋਇਆ ਉਹਨੇ ਤਾਂ ਕਰਨਾ ਹੀ ਕੀ ਆ, ਉਹਨੇ ਤਾਂ ਦੂਏ ਨੂੰ ਫੜ ਕੇ ਰੱਖਿਆ ਹੋਇਆ।
ਛੱਡ ਦੋ ਹਨਾ। ਨਹੀਂ। ਹਾਂ
ਨਾਲੇ ਉਹ ਦੋਨੇ ਦਰਦ ਵਿੱਚ ਨੇ, ਨਾ ਉਹ ਦੋਨੇ ਕੰਮ ਕਰ ਸਕਦੇ ਪ੍ਰੋਪਰ।
ਹਾਂ ਹੂੰ
ਜੇ ਹੁਣ ਆਪਾਂ ਛੱਡ ਦਾਂਗੇ, ਨਾਲੇ ਤਾਂ ਇਹ ਦੋਏ ਹੱਥ ਓਪਨ ਖੁੱਲੇ, ਇਹਨਾਂ ਨੂੰ ਜਿੱਧਰ ਨੂੰ ਮਰਜ਼ੀ ਲੈ ਜਾਓ, ਆਪਾਂ ਐਂ ਚਲਾ ਲਓ, ਆਪਣੀ ਮੌਜ ਦੇ ਵਿੱਚ ਨੇ, ਆਜ਼ਾਦੀ ਵਿੱਚ ਨੇ।
ਹਾਂ ਹੂੰ ਜੀ
ਹੈਂ, ਜਦੋਂ ਆਪਾਂ ਇੱਕ ਦੂਜੇ 'ਤੇ ਬੰਦਸ਼ਾਂ ਲਾਉਂਦੇ ਹਾਂ, ਇੱਕ ਦੂਜੇ ਨੂੰ ਘੁੱਟ ਕੇ ਰੱਖਦੇ ਹਾਂ ਵੀ ਤੂੰ ਮੇਰੇ ਹਿਸਾਬ ਨਾਲ ਚੱਲ, ਉਹ ਜਿਹੜਾ ਜੇ ਮੈਂ ਆਪਣੇ ਚਾਹੁੰਦਾ ਮੇਰਾ ਮੇਰੀ ਘਰ ਵਾਲੀ ਮੇਰੇ ਹਿਸਾਬ ਨਾਲ ਚੱਲੇ, ਜੇ ਉਹ ਮੇਰੇ ਹਿਸਾਬ ਨਾਲ ਨਹੀਂ ਚੱਲਦੀ, ਇਹਦਾ ਮਤਲਬ ਐ ਨਹੀਂ ਫਿਰ ਮੈਂ ਵੀ ਦੁਖੀ ਹਾਂ, ਮੈਂ ਆਪ ਵੀ ਦੁਖੀ ਹਾਂ ਵੀ ਯਾਰ ਮੇਰੀ ਗੱਲੇ ਨਹੀਂ ਮੰਨਦੀ ਹੈਗੀ ਇਹ, ਜਿਵੇਂ ਮੈਂ ਕਹਿੰਦਾ ਉਹ ਉਹੋ ਜਿਹੇ ਕੱਪੜੇ ਨਹੀਂ ਪਾਉਂਦੀ, ਉਸ ਵੇਲੇ ਉੱਠਦੀ ਨਹੀਂ ਇਹ, ਉੱਕਣ ਰੋਟੀ ਨਹੀਂ ਲਾਉਂਦੀ ਹੈਗੀ, ਮੇਰੀ ਆਤਮਾ ਵੀ ਦੁਖੀ ਹੈ ਵੀ ਯਾਰ ਕਿਹੋ ਜਿਹੀ ਮਿਲ ਗਈ ਮੈਨੂੰ ਇਹ, ਵੀ ਦੋਏ ਚੀਜ਼ਾਂ ਦੁਖੀ ਆ।
ਹੂੰ ਹਾਂ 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 ਹੂੰ ਹਾਂ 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 ਕਿੱਡੀ ਵੱਡੀ ਗੱਲ। ਹੂੰ
ਜੇ ਉਹਨਾਂ ਨੂੰ ਖੁੱਲੇ ਛੱਡ ਦੋ ਵੀ ਠੀਕ ਹੈ ਮੇਰੇ ਯਾਰ ਵਿਸ਼ਵਾਸ ਦਾ ਰਿਸ਼ਤਾ, ਵਿਸ਼ਵਾਸ ਦਾ ਮਤਲਬ ਕੀ ਹੁੰਦਾ ਜੀ?
ਹੂੰ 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 ਹੂੰ
ਵਿਸ਼ਵਾਸ, ਇਹ 'ਚ ਦੋ ਚੀਜ਼ਾਂ ਨੇ ਜੀ। ਵਿਸ਼ਵਾਸ, ਵਿਸ਼ਵਾਸ ਦਾ ਮਤਲਬ ਅੰਦਰਲੀ ਵਿਸ਼ ਨੂੰ ਵਾਸ਼ ਕਰਨਾ,
ਆਏ ਹਾਏ ਹਾਏ, ਸਹੀ ਗੱਲ ਆ। ਇਹ ਤਾਂ ਸਿਰਾ ਹੀ ਕਰਤਾ ਸੀ।
ਵਿਸ਼ਵਾਸ ਆਪਾਂ ਵੀ ਅੰਦਰਲੀ ਵੀ ਉਹਨੂੰ ਧੋ ਦੇ, ਇਹ ਉਹ ਤਾਂ ਵਿਸ਼ਵਾਸ ਬਣਦਾ ਜੀ।
ਹਾਂ ਹੂੰ ਹੁਣ ਤਾਂ ਸ਼ੱਕ ਜਿਹੜਾ ਨਾ ਜ਼ਿਆਦਾ ਅੰਦਰ ਜਿਹੜਾ ਉਹ ਵੱਧਦਾ ਵਾ ਹਨਾ, ਕਿਉਂਕਿ ਵੈਸੇ ਬੰਦੇ ਦੀ ਆਪਦੀ ਬਿਰਤੀ ਆ, ਉਹੋ ਜਿਹੇ ਗਾਹਾਂ ਦੇਖਦਾ ਉਹ।
ਹਾਂ
ਜਦੋਂ ਆਪਦੀ ਅੰਦਰੋਂ ਨਿਰਮਲ ਹੋ ਗਿਆ, ਬਾਹਰੋਂ ਵੀ ਨਿਰਮਲ ਦੇਖੂ ਸਾਰਾ ਕੁਛ, ਹੈ ਨਾ।
ਹੂੰ ਹਾਂ ਸਹੀ ਗੱਲ। ਕਮਲ ਦਾ ਫੁੱਲ ਜਿਵੇਂ ਆਪਾਂ ਕਹਿੰਦੇ ਆ ਵੀ ਚਿੱਕੜ 'ਚ ਉੱਗਦਾ, ਕਹਿੰਦੇ ਪਾਣੀ ਗੰਧਲਾ ਪਾਣੀ ਜਿੰਨਾ ਮਰਜ਼ੀ ਵਧੀ ਜਾਵੇ ਉਹ ਕਮਲ ਦੇ ਫੁੱਲ ਨੂੰ ਛੂਹ ਨਹੀਂ ਸਕਦਾ ਹੈਗਾ।
ਜੇ ਹੂੰ ਹਾਂ ਹੂੰ
ਗੰਧਲਾ ਪਾਣੀ ਜਿੰਨਾ ਮਰਜ਼ੀ ਵਧੀ ਜਾਵੇ ਉਹ ਕਮਲ ਦੇ ਫੁੱਲ ਨੂੰ ਨਹੀਂ ਛੂਹ ਸਕਦਾ, ਉਹਨੂੰ ਗੰਦਾ ਨਹੀਂ ਕਰ ਸਕਦਾ ਉਹ।
ਹੂੰ
ਜਿਹੜਾ ਬੰਦਾ ਆਪ ਸਹੀ ਹੈ ਨਾ, ਆਪ ਸੱਚਾ, ਜਿਹਦੀ ਆਤਮਾ, ਜਿਹਦੇ ਅੰਦਰ ਪਰਮੇਸ਼ਰ ਆ, ਜਿਹਤੇ ਉਹਦੀ ਰਹਿਮਤ ਆ, ਉਹਨੂੰ ਲੱਖ ਦੁਨੀਆ ਗੰਦਾ ਕਰੀ ਜਾਵੇ, ਲੱਖ ਦੁਨੀਆ ਉਹ ਤੇ ਚਿੱਕੜ,
ਹੂੰ ਹੂੰ ਹੂੰ
ਉਹ ਤਾਂ ਕਮਲ ਦੇ ਫੁੱਲ ਵਾਂਗੂ ਪ੍ਰਕਾਸ਼ ਆ, ਉਹ ਤਾਂ ਖਿਲਿਆ ਹੋਇਆ, ਉਹਨੂੰ ਕੋਈ ਗੰਧਲਾ ਨਹੀਂ ਕਰ ਸਕਦਾ ਜੀ।
ਹਾਂ।